ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਆਪਣੇ ਸੰਧੂ ਫੈਮਿਲੀ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋ, ਚੜ੍ਹਦੀ ਕਲਾ ਵਿੱਚ ਹੋਵੋ। ਤੇ ਜੀ ਅੱਜ ਨਾ ਟਾਈਮ ਹੋ ਗਿਆ ਜੀ ਬਾਰਾਂ ਵੱਜ ਗਏ, ਬਾਰਾਂ ਵੱਜ ਗਏ ਤੇ ਆਪਾਂ ਆ ਗਏ ਜੀ ਰਸੋਈ 'ਚ ਤੇ ਹੁਣੇ ਨਹਾ ਕੇ ਹਟੇ ਸੀ ਜੀ। ਅੱਜ ਤਾਂ ਨਾ ਬਹੁਤ ਹੀ ਸਵੇਰ ਦਾ ਹਨਾ ਜੀ ਬਸ ਮਾੜਾ ਹੀ ਹੋ ਰਿਹਾ ਕੰਮ। ਚਾਰ ਵਜੇ ਉੱਠੇ ਜੀ, ਲਾਈਟ ਚਲੀ ਗਈ। ਚਾਰ ਵਜੇ ਉੱਠ ਕੇ ਜਦੋਂ ਲਾਈਟ ਚਲੀ ਗਈ, ਉਸ ਤੋਂ ਬਾਅਦ ਜੀ ਚੱਲ ਧਾਰਾਂ ਧੂਰਾਂ ਕੱਢੀਆਂ ਨਾ, ਹੁਣ ਪਸ਼ੂ ਬੰਨੇ, ਇਨਵਰਟਰ ਚਾਰਜ ਹੁੰਦਾ ਆਪਣਾ, ਤੇ ਪਸ਼ੂ ਪਸ਼ੂ ਬੰਨ੍ਹ ਕੇ ਹਨਾ, ਪਰ ਅੰਦਰ ਨਾ ਪਸ਼ੂ ਨੂੰ ਬਹੁਤ ਜ਼ਿਆਦਾ ਗਰਮੀ ਸੀਗੀ, ਕਿਉਂਕਿ ਬਾਹਰ ਤਾਂ ਜੀ ਆਪਣੇ ਹਨਾ ਫਾਰਮ ਦੇ ਵਿੱਚ ਤਾਂ ਹਵਾ ਬਹੁਤ ਜਾਂਦੀ, ਖੁੱਲ੍ਹਾ ਹੈਗਾ, ਉਹ ਬਣ ਜਾ ਆਉਂਦੀ ਜਾਂਦੀ ਰਹਿੰਦੀ ਹੈ ਹਵਾ, ਖੁੱਲ੍ਹਾ ਬਹੁਤ ਹੈਗਾ ਤੇ ਹਵਾ ਆਉਂਦੀ ਜਾਂਦੀ ਹੈ। ਤੇ ਜਿਹੜਾ ਇੱਧਰ ਆਪਣਾ ਹਨਾ ਮੱਝਾਂ ਵਾਲਾ ਬਰਾਂਡਾ, ਇਹਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ, ਕਿਉਂਕਿ ਇੱਕ ਨਾ ਇਹ ਸਾਥੋਂ ਥੋੜ੍ਹੀ ਛੋਟੀ ਜਿਹੀ ਨਾ ਗਲਤੀ ਹੋ ਗਈ ਉਦੋਂ, ਇਹਦੀ ਛੱਤ ਆ ਜਿਹੜੀ ਥੋੜ੍ਹੀ ਜਿਹੀ ਨਾ ਨੀਵੀਂ ਰਹਿ ਗਈ ਸਾਥੋਂ, ਉਦੋਂ ਪਤਾ ਨਹੀਂ ਸੀ ਲੱਗਿਆ ਹਨਾ, ਉਦੋਂ ਨਹੀਂ ਪਤਾ ਲੱਗਦਾ ਜੀ। ਤੇ ਨਾ ਹੀ ਸਾਨੂੰ ਮਿਸਤਰੀ ਨੇ ਕਿਹਾ ਵੀ ਥੋੜ੍ਹਾ ਉੱਚਾ ਕਰ ਲਓ ਇਹਨੂੰ, ਤੇ ਸੁਬਾਹ ਸੁਬਾਹ ਵੀ ਉੱਚਾ ਕਰ ਲਓ ਇਹਨੂੰ। ਤੇ ਬਹੁਤ ਹੀ ਜ਼ਿਆਦਾ ਹੈ ਨਾ ਗਰਮੀ ਸੀਗੀ ਜੀ ਇੱਥੇ ਹੁੰਦੀ ਹੈ ਸੁਬਾਹ, ਤੇ ਉਧਰੋਂ ਹੈ ਨਾ ਜੇ ਪੱਖੇ ਚੱਲਦੇ ਹੁੰਦੇ ਆ ਤਾਂ ਫਿਰ ਹੋਰ ਗੱਲ ਆ। ਤੇ ਜੀ ਲਾਈਟ ਸਵੇਰੇ ਸਾਢੇ ਅੱਠ ਵਜੇ ਆਈ ਹੈ ਤੇ ਉਸ ਤੋਂ ਬਾਅਦ ਆਪਾਂ ਜਨਰੇਟਰ ਨਾਲ ਆਪਣੀਆਂ ਜਿਹੜੀਆਂ ਧਾਰਾਂ ਧੂਰਾਂ ਕੱਢੀਆਂ। ਉਧਰੋਂ ਜੀ ਮਸ਼ੀਨ ਖੜ੍ਹ ਗਈ ਆਪਣੀ, ਜਿਹੜੀ ਗਾਈਆਂ ਵਾਲੀ ਜਿਹੜੀ ਹੈਗੀ ਆ ਮਿਲਕਿੰਗ ਮਸ਼ੀਨ ਆਪਣੀ, ਉਹ ਖੜ੍ਹ ਗਈ। ਪਤਾ ਨਹੀਂ ਉਹਨੂੰ ਕੀ ਹੋਇਆ ਜੀ, ਹਾਂ ਪਤਾ ਨਹੀਂ ਉਹਨੂੰ ਕੀ ਹੋਇਆ ਜੀ ਹੈ ਨਾ, ਹਵਾ ਬਣਾਉਣੋਂ ਹਟ ਗਈ। ਤੇ ਆਪਣਾ ਜਿਹੜਾ ਰਾਜੂ ਆ ਸੀ ਮੱਝਾਂ ਕੱਢ ਤੇ ਕਹਿੰਦਾ ਵੀ ਬੀਬੀ ਜੀ ਮਸ਼ੀਨ ਹੈ ਨਾ ਜਿਹੜੀ ਉਹ ਚੱਲਣੀ ਨਹੀਂ। ਫਿਰ ਜੀ ਵਿੱਚੇ ਮੱਝਾਂ ਛੱਡ ਕੇ ਹੈ ਨਾ ਗਾਈਆਂ ਵਾਲੇ ਪਾਸੇ ਗਏ ਤੇ ਉੱਧਰ ਹੈ ਨਾ ਧਾਰਾਂ ਧੂਰਾਂ ਕੱਢਦੇ ਨੂੰ ਬਹੁਤ ਜ਼ਿਆਦਾ ਲੇਟ ਹੋ ਗਿਆ। ਅੱਜ ਤਾਂ ਸੱਤ ਸੱਤ ਵਜੇ ਵਾਂਗੂ ਹੀ ਆਪਾਂ ਧਾਰਾਂ ਕੱਢੀਆਂ। ਤੇ ਉਸ ਤੋਂ ਬਾਅਦ ਜੀ ਤੁਹਾਨੂੰ ਪਤਾ ਹੈ ਨਾ ਕੰਮ ਬਹੁਤ ਜ਼ਿਆਦਾ ਹੋ ਜਾਂਦਾ, ਜਦੋਂ ਇੱਕ ਵਾਰ ਹੈ ਨਾ ਕੰਮ ਵੀ ਚੱਲ ਜਾਵੇ ਹੈ ਨਾ ਤੇ ਫਿਰ ਲੋਟ ਨਹੀਂ ਆਉਂਦਾ। ਤੇ ਗਰਮੀ ਹੈਗੀ ਬਹੁਤ ਜ਼ਿਆਦਾ ਜੀ। ਤੇ ਤੇ ਕੱਲ੍ਹ ਆਪਣੇ ਆ ਗਏ ਸੀ ਜੀ ਕਰਨ ਤੇ ਕਮਲ, ਕੱਲ੍ਹ ਆ ਗਏ ਸੀਗੇ ਤੇ ਚਲੋ ਵਧੀਆ ਚਾਰ ਦਿਨ ਹਨਾ ਲਾਇਆ ਏ, ਊਂ ਤਾਂ ਨਹੀਂ ਘਰੋਂ ਨਿਕਲਿਆ ਜਾਂਦਾ ਹਨਾ ਕੰਮਾਂ ਕਾਰਾਂ ਦੇ ਵਿੱਚ। ਤੇ ਸੂਟ ਸੀ ਜਿਹੜੇ ਆਪਣੇ ਜੀ ਉੱਥੇ ਇਹ ਸਟਿਚ ਕਰ ਲਏ ਕਮਲ, ਤੇ ਜੀ ਆਪਣੀ ਰਹਿੰਦੀ ਹੈਗੀ ਤਰਪਾਈ ਕਰਨ ਵਾਲੀ, ਤੇ ਅੱਜ ਆਪਾਂ ਦੇਖਦੇ ਹਾਂ ਤਰਪਾਈ ਕਰਾਂਗੇ ਤੇ ਨਾਲੇ ਦਿਖਾਉਣੇ ਆ ਜੀ ਹਨਾ। ਹੁਣ ਫਿਕਰ ਲੱਗਿਆ ਪਿਆ ਹੈਗਾ ਵੀ ਜਿਹੜੀ ਆਪਣੀ ਦੁੱਧ ਵਾਲੀ ਮਸ਼ੀਨ ਆ ਹਨਾ ਵੀ ਉਹਦਾ ਕੀ ਬਣੂਗਾ। ਸ਼ਾਮ ਤੱਕ ਦੇਖਦੇ ਆਂਗੇ। ਮਿਸਤਰੀ ਨੂੰ ਫੋਨ ਲਾਇਆ ਸੀ, ਉਹ ਕਹਿੰਦੇ ਵੀ ਸ਼ਾਮ ਨੂੰ ਸਾਨੂੰ ਦੱਸਿਓ ਵੀ ਕੀ ਗੱਲ ਆ, ਵੀ ਜੇ ਨਾ ਹਨਾ ਠੀਕ ਹੋਈ ਤੁਹਾਡੇ ਤੋਂ ਵੀ ਦੱਸ ਦਿਆਂਗੇ ਤੁਹਾਨੂੰ ਅਸੀਂ ਵੀ ਆ ਵੀ ਆਹ ਨੁਕਸਾ ਇਹ 'ਚ ਵੀ ਤੁਸੀਂ ਦੇਖ ਲਿਓ ਕਰਕੇ, ਵੀ ਜੇ ਨਾ ਹਨਾ ਵੀ ਆਏ ਵੀ ਨਾ ਠੀਕ ਹੋਈ ਤੁਹਾਡੇ ਤੋਂ ਫਿਰ ਅਸੀਂ ਇੱਥੋਂ ਨਾ ਵੀ ਜਿਹੜੇ ਮਿਸਤਰੀ ਆ ਵੀ ਉਹ ਭੇਜ ਦਿਆਂਗੇ ਮਸ਼ੀਨ ਵਾਲੇ। ਤੇ ਹੁਣ ਮਸ਼ੀਨ ਸਾਫ਼ ਕਰ ਦਿੱਤੀ ਹੈ ਜੀ ਆਪਾਂ, ਤੇ ਫਿਰ ਦੇਖਦੇ ਆ ਜੀ ਹਨਾ ਸ਼ਾਮ ਨੂੰ। ਤੇ ਕੱਪੜੇ ਕੁੱਪੜੇ ਆਪਾਂ ਜਿਹੜੇ ਧੋ ਦਿੱਤੇ ਹੈਗੇ, ਤੇ ਬੱਦਲਵਾਈ ਹੋਈ ਪਈ ਤੇ ਇੰਨੀ ਗਰਮੈਸ਼ ਹੋਈ ਪਈ, ਨਾ ਤਾਂ ਮੀਂਹ ਆਉਂਦਾ ਤੇ ਨਾ ਮੀਂਹ ਜਾਂਦਾ ਹੈਗਾ। ਜੇ ਪਾ ਜੇ ਹਨਾ ਇੱਕ ਦੋ ਦਿਨ ਚੱਲ ਹਨਾ ਪਸ਼ੂਆਂ ਨੂੰ ਵੀ ਆਰਾਮ ਮਿਲ ਜੇ। ਤੇ ਆ ਬਹੁਤ ਦਿਨ ਹੋ ਗਏ ਜੀ, ਹੁਣ ਤਾਂ ਗਰਮੀ ਇੰਨੀ ਜ਼ਿਆਦਾ ਗਰਮੀ ਆ, ਬਹੁਤ ਜ਼ਿਆਦਾ ਗਰਮੀ ਆ। ਬੱਦਲ ਜੇ ਬਣ ਜਾਂਦੇ ਆ ਜੀ ਫੇਰ ਹਨਾ ਕਿਧਰ ਹੀ ਉੱਡ ਜਾਂਦੇ ਆ। ਕੱਲ੍ਹ ਸ਼ਾਮ ਨੂੰ ਤਾਂ ਇੰਨਾ ਹੋਇਆ ਵੀ ਬਹੁਤ ਜ਼ਿਆਦਾ ਬੱਦਲ ਆ ਗਿਆ, ਵੀ ਅੱਜ ਬੱਦਲ ਆਊਗਾ ਪਊਗਾ ਹੀ, ਬਹੁਤ ਜ਼ਿਆਦਾ ਗੱਜਦਾ ਸੀ ਜੀ। ਕਣੀਆਂ ਵੀ ਡਿੱਗਣ ਲੱਗ ਗਈਆਂ ਸੀ। ਕੱਪੜੇ ਕੁੱਪੜੇ ਲਾਏ ਅਸੀਂ ਸ਼ਾਮ ਨੂੰ ਜਿਹੜੇ ਧੋਨੇ ਨੇ ਆਪਾਂ, ਤੇ ਉਸ ਤੋਂ ਬਾਅਦ ਜੀ ਪਤਾ ਨਹੀਂ ਕਿੱਧਰ ਲੰਘ ਲੁੰਘ ਗਿਆ। ਤੇ ਪਸ਼ੂਆਂ ਦਾ ਬਹੁਤ ਔਖਾ ਹੋਇਆ ਪਿਆ ਜੀ ਹੈ ਨਾ, ਤੇ ਨਾ ਘਰ ਦੇ ਕੰਮ ਕਾਰਾਂ ਦਾ ਬਹੁਤ ਜ਼ਿਆਦਾ ਔਖਾ ਹੋਇਆ। ਤੇ ਆਪਾਂ ਜੀ ਕੰਮ ਕਾਰ ਜਿਹੜੇ ਸਵੇਰ ਦੇ ਨਿਬੇੜ ਲਏ ਨਾ, ਕੱਪੜੇ ਧੋ ਦਿੱਤੇ ਸੀਗੇ ਜਿਹੜੇ ਕੱਲ੍ਹ ਸਮੀਤ ਡੈਡੀ ਇੱਥੇ ਕਿਸੇ ਦੇ ਵਿਚਾਰੇ ਬਜ਼ੁਰਗ ਦਾ ਭੋਗ ਸੀਗਾ, ਉੱਥੇ ਗਏ ਸੀਗੇ। ਜਿਹੜੇ ਚਿੱਟੇ ਕੱਪੜੇ ਜੀ ਉਹ ਮੈਂ ਧੋ ਕੇ ਹੈ ਨਾ ਪਹਿਲਾਂ ਪਹਿਲਾਂ ਸੁਕਾ ਕੇ ਸੀ ਚਾ ਲਾ ਲਏ ਸੀ ਮੈਂ। ਤੇ ਹੁਣ ਜਿਹੜੇ ਦੂਸਰੇ ਕੱਪੜੇ ਆ ਬਸ ਉਹ ਉਤਾਰਦੇ ਆ। ਤੇ ਬਾਰਾਂ ਵੱਜ ਗਏ ਜੀ ਅੱਜ ਤਾਂ ਆਪਾਂ ਨੂੰ, ਸਾਢੇ ਬਾਰਾਂ ਹੋਣ ਵਾਲੇ, ਅੱਗੇ ਸਾਢੇ ਗਿਆਰਾਂ ਗਿਆਰਾਂ ਵਜੇ ਨੂੰ ਕੰਮ ਨਿਬੜ ਜਾਂਦਾ, ਅੱਜ ਬਾਰਾਂ ਵੱਜ ਗਏ। ਕਿਉਂਕਿ ਨਾ ਸੁਬਾਹ ਸੁਬਾਹ ਜਿਹੜਾ ਕੰਮ ਵਿਚਲ ਜਾਂਦਾ ਹੈ ਨਾ, ਫਿਰ ਮੁੜ ਕੇ ਉਹ ਠੀਕ ਨਹੀਂ ਆਉਂਦਾ ਹੈਗਾ। ਜਿਹੜੇ ਕੰਮਾਂ ਤੋਂ ਲੇਟ ਹੋ ਜਾਂਦੇ ਫਿਰ ਠੀਕ ਨਹੀਂ ਆਉਂਦੇ ਹੈਗੇ। ਤੇ ਹੁਣ ਜੀ ਇੰਨੀ ਬੱਦਲਵਾਈ ਹੋਈ ਪਈ ਹੈ ਤੇ ਲੱਗਦਾ ਵੀ ਮੀਂਹ ਆਊਗਾ। ਤੇ ਅੱਗੇ ਤਾਂ ਜੀ ਹੈ ਨਾ ਆਪਾਂ ਚਾਹ ਬਣਾਉਂਦੇ ਨਹੀਂ ਹੁੰਦੇ ਇਸ ਵੇਲੇ, ਤੇ ਅੱਜ ਨਾ ਪਤਾ ਨਹੀਂ ਕਿਉਂ ਸਿਰ 'ਚ ਬਹੁਤ ਜ਼ਿਆਦਾ ਹੈ ਨਾ ਦਰਦ ਕਰ ਰਿਹਾ, ਤੇ ਮੈਂ ਕਿਹਾ ਚੱਲ ਥੋੜ੍ਹੀ ਚਾਹ ਬਣਾ ਕੇ ਪੀਂਦੇ ਹਾਂ, ਤੇ ਫਿਰ ਬਿੰਦ ਕੁ ਥੋੜ੍ਹਾ ਟਾਈਮ, ਫਿਰ ਥੋੜ੍ਹਾ ਟਾਈਮ ਕਰਾਂਗੇ ਜੀ ਰੈਸਟ ਹੈ ਨਾ। ਤੇ ਆਪਾਂ ਥੋੜ੍ਹੀ ਚਾਹ ਬਣਾ ਲਈਏ। ਸਮੀਤ ਉਹੀ ਗੱਲ ਜੀ, ਫਿਰ ਉਸ ਤੋਂ ਬਾਅਦ ਹੈ ਨਾ ਆਪਣਾ ਸਮੀਤ ਦੇ ਡੈਡੀ ਗਏ ਸੀਗੇ ਖੇਤ। ਜਦੋਂ ਖੇਤ ਗਏ ਹੈ ਨਾ, ਉੱਥੇ ਨਾ ਜਾਂਦੇ ਨੂੰ ਮੋਟਰ ਸੀ ਜਿਹੜੀ ਆਪਣੀ ਖੇਤ ਵਾਲੀ, ਉਹਦੀ ਤਾਰ ਮੱਚ ਗਈ ਜੀ। ਤੇ ਅੱਜ ਤਾਂ ਜੀ ਦਿਨ ਮਾੜੇ ਹੋਏ। ਤੇ ਸਮੀਤ ਦੇ ਡੈਡੀ ਹੁਣ ਉਹ ਲੈਣ ਗਏ ਆ ਹੈ ਨਾ। ਤੁਹਾਨੂੰ ਪਤਾ ਹੀ ਹੈ ਬਸ ਜੱਟਾਂ ਦੇ ਕੰਮਾਂ ਦਾ ਤਾਂ, ਜਦੋਂ ਫਸਲ ਲੱਗ ਜਾਂਦੀ ਹੈ ਗਰਮੀਆਂ 'ਚ ਤਾਂ ਇਹ ਮੋਟਰ ਤਾਰਾਂ ਹੀ ਨਹੀਂ ਲੋਟ ਆਉਂਦੀ ਹੈਗੀ। ਕਿਤੇ ਮੋਟਰ ਕੱਢ ਲਈ, ਕਿਤੇ ਪਾ ਲਈ, ਕਿਤੇ ਤਾਰ ਹੋ ਗਈ, ਕਿਤੇ ਸਟਾਰਟਰ ਹੋ ਗਿਆ, ਬਸ ਆਹੀ ਨਹੀਂ ਲੋਟ ਆਉਂਦਾ ਜੀ ਸਾਰਾ ਹੈ ਨਾ। ਤੇ ਦੱਸ ਹੁਣ ਬਸ ਹੁਣ ਕੁਛ ਕਰ ਨਹੀਂ ਸਕਦੇ, ਕਿਉਂਕਿ ਹੈ ਨਾ ਇਹ ਤੋਂ ਬਿਨਾਂ ਆਪਣਾ ਕੋਈ ਕੰਮ ਨਹੀਂ ਹੈਗਾ ਹੋਰ ਵੀ। ਜੇ ਕੋਈ ਕੰਮ ਹੋਵੇ ਤਾਂ ਹੈ ਨਾ ਬੰਦਾ ਉਹ ਕਰ ਲਵੇ, ਖੇਤੀ ਤੋਂ ਬਿਨਾਂ ਆਪਣਾ ਕੋਈ ਕੰਮ ਨਹੀਂ ਹੈਗਾ ਜੀ। ਚਲੋ ਜੀ ਹੁਣ ਨਾ ਆਪਾਂ ਚਾਹ ਬਣਾ ਲਈਏ। ਚਾਹ ਬਣਾ ਕੇ ਥੋੜ੍ਹੀ ਜਿਹੀ ਚਾਹ ਪੀ ਕੇ ਫਿਰ ਥੋੜ੍ਹਾ ਟਾਈਮ ਕਰਦੇ ਹਾਂ ਰੈਸਟ। ਆਪਾਂ ਨੂੰ ਅੱਜ ਨਾ ਬਾਰਾਂ ਵੱਜ ਗਏ, ਫਿਰ ਆਪਾਂ ਕੱਪੜੇ ਉਤਾਰਾਂਗੇ, ਫਿਰ ਆਪਾਂ ਕੱਪੜੇ ਉਤਾਰਾਂਗੇ। ਕੱਪੜੇ ਉਤਾਰ ਕੇ ਨਾ ਫਿਰ ਆਪਾਂ ਰੈਸਟ ਕਰਦੇ ਹਾਂ ਥੋੜ੍ਹਾ ਟਾਈਮ। ਤੇ ਬੱਦਲ ਜਿਹੀ ਜੀ ਕਿਤੇ ਹੋ ਜਾਂਦੀ ਆ ਤੇ ਕਿਤੇ ਧੁੱਪ ਹੋ ਜਾਂਦੀ ਆ। ਤੇ ਵੀ ਜੇ ਥੋੜ੍ਹਾ ਟਾਈਮ ਹੈ ਨਾ ਮੀਂਹ, ਥੋੜ੍ਹਾ ਜਿਹਾ ਮੀਂਹ ਪਾ ਦੇ ਤੇ ਚੱਲ। ਕੱਲ੍ਹ ਬਹੁਤ ਜਗ੍ਹਾ 'ਤੇ ਹੈ ਨਾ ਮੈਂ ਜੀ ਦੇਖੇ ਸੀ ਆਪਾਂ ਬਲੌਗ, ਬਹੁਤ ਜਗ੍ਹਾ 'ਤੇ ਮੀਂਹ ਪਾ ਆਇਆ ਗਾ ਬਹੁਤ ਜ਼ਿਆਦਾ, ਤੇ ਆਪਣੇ ਮੀਂਹ ਨਹੀਂ ਪਿਆ ਜੀ। ਜਿਉਂ ਝੋਨਾ ਲੱਗਿਆ ਹੈ ਨਾ, ਪਹਿਲਾਂ ਆਇਆ ਸੀ, ਬਹੁਤ ਟਾਈਮ ਹੋ ਗਿਆ, ਮੈਨੂੰ ਲੱਗਦਾ ਮਹੀਨਾ ਹੋ ਗਿਆ ਉਹ ਮੀਂਹ ਪਏ ਨੂੰ। ਬਸ ਇੱਕ ਦਿਨ ਥੋੜ੍ਹੀਆਂ ਜਿਹੀਆਂ ਕਣੀਆਂ ਜ਼ਰੂਰ ਆਈਆਂ ਸੀਗੀਆਂ ਜੀ, ਤੇ ਉਸ ਤੋਂ ਬਾਅਦ ਨਹੀਂ ਆਇਆ ਮੀਂਹ। ਤੇ ਹਰ ਰੋਜ਼ ਲੱਗਦਾ ਹੁੰਦਾ ਜੀ ਅੱਜ ਵੀ ਆਇਆ, ਅੱਜ ਵੀ ਆਇਆ, ਤਾਂ ਪਰ ਨਹੀਂ ਆਇਆ। ਤੇ ਚਲੋ ਜੀ ਆਪਾਂ ਹੁਣ ਚਾਹ ਬਣਾ ਲਈਏ, ਫਿਰ ਮਿਲਦੇ ਹਾਂ। ਹੁਣ ਚਾਹ ਬਣਾਈਏ ਜੀ, ਚਾਹ ਪੀ ਕੇ ਥੋੜ੍ਹੀ ਜਿਹੀ ਹੋਵਾਂਗੇ ਤੰਦਰੁਸਤ। ਚਾਹ ਪੀ ਕੇ ਨਾ ਫਿਰ ਕੋਈ ਦੇਖਦੇ ਹਾਂ ਸਬਜ਼ੀ ਸੁਬਜ਼ੀ ਦਾ ਕੀ ਬਣਾਉਣਾ ਗਾ। ਅੱਜ ਕੋਈ ਸਬਜ਼ੀ ਵੀ ਹੈ ਨਹੀਂ, ਦੇਖਦੇ ਹਾਂ ਜੀ ਆਪਾਂ ਮੂੰਗੀ ਬਣਾ ਲੈਂਦੇ ਹਾਂ ਜਾਂ ਤਾਂ, ਤੇ ਮੂੰਗੀ ਮਸਰੀ ਦਾ ਜਾਂ ਸਾਗ ਤੇ ਮੂੰਗੀ ਬਣਾ ਲਾਂਗੇ ਜੀ। ਚਲੋ ਹੁਣ ਚਾਹ ਪੀ ਲਈਏ ਪਹਿਲਾਂ, ਫਿਰ ਮਿਲਦੇ ਹਾਂ।
ਹਾਂਜੀ, ਆਪਾਂ ਨਾ ਧਾਰਾਂ ਚੋ ਲਈਆਂ ਤੇ ਅੱਜ ਆਪਾਂ ਪਹਿਲਾਂ ਮੱਝਾਂ ਦੀਆਂ ਧਾਰਾਂ ਚੋਈਆਂ ਨਾਲ ਰਾਜੂ ਨੂੰ ਲਾ ਕੇ, ਤੇ ਉਸ ਤੋਂ ਬਾਅਦ ਹਨਾ ਫਿਰ ਆਪਾਂ ਗਾਵਾਂ ਦੀਆਂ ਧਾਰਾਂ ਚੋਈਆਂ। ਤੇ ਜੀ ਮਸ਼ੀਨ ਇੰਨੀ ਜੱਦੋ ਜਹਿਦ ਦੇ ਨਾਲ ਚੱਲੀ ਅੱਜ, ਤੇ ਉਹਨਾਂ ਥੱਲੇ ਲੀਕ ਹੋਈ ਪਈ ਸੀ। ਮੈਂ ਚਕਾ ਦਿੰਦੀ ਆ ਦੁੱਧ ਵਾਲਾ ਢੋਲ ਕੱਲਾ ਚਕਾਇਆ। ਅੱਜ ਲੇਟ ਹੋ ਗਈ ਧਾਰਾਂ ਚੋਣ ਨੂੰ, ਤੁਹਾਨੂੰ ਦੱਸਿਆ ਹਨਾ। ਮਸ਼ੀਨ ਬਹੁਤ, ਮਸ਼ੀਨ ਦੀ ਰਬੜ ਥੋੜ੍ਹੀ ਜਿਹੀ ਨਾ ਲੀਕ ਹੋਈ ਪਈ ਸੀਗੀ ਨੀਚੇ ਤੋਂ, ਥੋੜ੍ਹੀ ਜਿਹੀ ਮੜਕ ਨਹੀਂ ਜਾਂਦੀ ਹੁੰਦੀ ਰਬੜ, ਰਬੜ ਨਾ ਮੜਕ ਗਈ ਸੀ ਉਹਦੀ। ਤੇ ਜਦੋਂ ਦਿਨੇ ਆਪਾਂ ਚੋਈਆਂ, ਸਵੇਰੇ ਚੋਈ ਸੀ ਉਦੋਂ ਨਹੀਂ ਪਤਾ ਲੱਗਿਆ, ਤੇ ਦਿਨੇ ਜਦੋਂ ਧੋਤੀ ਉਦੋਂ ਵੀ ਨਹੀਂ ਪਤਾ ਲੱਗਿਆ ਮਸ਼ੀਨ ਦਾ। ਤੇ ਹੁਣ ਨਾ ਉਹ ਜਦੋਂ ਆਪਾਂ ਸ਼ਾਮ ਨੂੰ ਕਸੀ ਹੈ ਨਾ ਮਸ਼ੀਨ, ਉਦੋਂ ਪਤਾ ਲੱਗਿਆ। ਤੇ ਇੱਕ ਗਾਂ ਦੇ ਲਾ ਕੇ ਦੇਖੀ ਤਾਂ ਉਦੋਂ ਤਾਂ ਐਂ ਲੱਗਿਆ ਵੀ ਵਧੀਆ ਹੈ ਨਾ ਚੋਈ ਗਈ। ਫਿਰ ਉਸ ਤੋਂ ਬਾਅਦ ਜੀ ਆਪਾਂ ਚੇਪੀ ਮੰਗਾਈ ਤੇ ਆਪਾਂ ਦੇਸੀ ਜੁਗਾੜ ਲਾਇਆ ਅੱਜ। ਆਪਾਂ ਲਾਇਆ ਜੀ ਦੇਸੀ ਜੁਗਾੜ। ਤੇ ਫਿਰ ਉਹਨੂੰ ਹਨਾ ਜਿਹੜੀ ਆਪਣੀ ਸੀਗੀ ਚੇਪੀ ਜਿਹੜੀ ਆਉਂਦੀ ਹੁੰਦੀ, ਜਿਹੜੀ ਤਾਰਾਂ ਤੇ ਆਪਾਂ ਜਿਹੜੀ ਆਪਾਂ ਤਾਰਾਂ ਤੇ ਵਲੇਟਦੇ ਹੁੰਦੇ ਹਾਂ ਹਨਾ ਚੇਪੀ, ਜਿਹੜੀ ਆਪਾਂ ਹਨਾ ਤਾਰਾਂ ਤੇ ਵਲੇਟਦੇ ਹੁੰਦੇ ਚੇਪੀ, ਉਹ ਲਾਈ। ਫਿਰ ਉਹ ਲਾ ਕੇ ਹਨਾ ਉਹਦੀ ਹਵਾ ਜਿਹੜੀ ਪ੍ਰੋਪਰ ਬਣਨ ਲੱਗ ਗਈ ਸੀ, ਹਵਾ ਘੱਟ ਬਣਦੀ ਸੀ ਮਸ਼ੀਨ ਦੀ। ਫਿਰ ਜੀ ਉਹਦੀ ਹਵਾ ਬਣਨ ਲੱਗੀ ਤੇ ਫਿਰ ਆਪਾਂ ਧਾਰਾਂ ਚੋਈਆਂ। ਤੇ ਆਪਾਂ ਅੱਜ ਜੀ ਦੋ ਬੱਚੇ ਤੇ ਇੱਕ ਹਰਵਿੰਦਰ ਆਪਣਾ ਤੇ ਮੈਂ ਤੇ ਕਮਲ ਤੇ ਆਪਣਾ ਰਾਜੂ, ਛੇ ਜਾਣੇ ਜੀ ਮਸ਼ੀਨ ਦਾ ਹਨਾ ਵੇਰਵਾ ਲੈ ਰਹੇ ਸੀ ਵੀ ਕੀ ਕੀ ਹੋਇਆ ਮਸ਼ੀਨ ਨੂੰ। ਤੇ ਚਲੋ ਫਿਰ ਬਾਅਦ ਚ ਹਨਾ ਅੱਧਾ ਘੰਟਾ ਖੁੱਲਝਣ ਖਲਝਣ ਤੋਂ ਬਾਅਦ ਫਿਰ ਆਪਾਂ ਚੇਪੀ ਮੰਗਵਾਈ ਤੇ ਚੇਪੀ ਲਾ ਕੇ ਤੇ ਫਿਰ ਆਪਾਂ ਧਾਰਾਂ ਕੱਢੀਆਂ। ਤੇ ਉਧਰੋਂ ਜੀ ਆਪਣੀ ਇੱਕ ਮੱਝ ਹਿੱਲ ਗਈ ਅੱਜ। ਉਹ ਰਾਜੂ ਕਹਿੰਦਾ ਮੈਂ ਚੋ ਦੇਣਾ, ਪਹਿਲਾਂ ਆਪਾਂ ਮੱਝਾਂ ਚੋ ਲੈਂਦੇ ਵੀ ਫਿਰ ਉਸ ਤੋਂ ਬਾਅਦ ਮਸ਼ੀਨ ਨੂੰ ਹਨਾ ਹੱਥ ਪਾਵਾਂਗੇ। ਤੇ ਜੀ ਫਿਰ ਆਪਾਂ ਹਨਾ ਉਹ ਮੱਝ ਰਾਜੂ ਚੋਣ ਲੱਗ ਗਿਆ, ਤੇ ਰਾਜੂ ਨੇ ਕਦੇ ਮੱਝਾਂ ਚੋਈਆਂ ਨਹੀਂ, ਤੇ ਆਪਣੀ ਮੱਝ ਜਿਹੜੀ ਹਿੱਲ ਗਈ। ਤੇ ਉਸ ਤੋਂ ਬਾਅਦ ਕਮਲ ਨੇ ਚੋਈ। ਤੇ ਆਪਾਂ ਨੂੰ ਦਾਲ ਸਬਜ਼ੀ ਨੂੰ ਵੀ ਅੱਜ ਬਹੁਤ ਹੀ ਲੇਟ ਹੋ ਗਈ। ਤੇ ਹੁਣ ਆਪਾਂ ਦਾਲ ਬਣਾਉਣੇ ਆ, ਤੇ ਨਾਲੇ ਬੱਚੇ ਕਹਿੰਦੇ ਜੀ ਕਸਟਰਡ ਖਾਣਾਗਾ, ਤੇ ਕਸਟਰਡ ਬਣਾਉਣੇ ਆਗੇ। ਤੇ ਜੀ ਤੁਹਾਨੂੰ ਦੱਸਿਆ ਇੰਨਾ ਵੀ ਹਨਾ ਕਦੇ ਕਦੇ ਤਾਂ ਇੰਨਾ ਕੰਮ, ਜਿਹੜੇ ਪਸ਼ੂ ਆ ਉਹ ਰੰਭ ਰਹੇ ਤੇ ਆਪਣਾ ਰਾਜੂ ਗਿਆ ਜੀ ਪੱਠੇ ਹਰ ਰੋਜ਼ ਹਨਾ ਇਸ ਵੇਲੇ ਦੁਬਾਰਾ ਵੱਢਣੇ ਪੈਂਦੇ ਆ, ਕਿਉਂਕਿ ਪਸ਼ੂ ਵੱਧ ਹੋਣ ਦੇ ਕਰਕੇ ਪੱਠੇ ਘੱਟ ਜਾਂਦੇ ਜੀ। ਬਾਕੀ ਜੀ ਹੁਣ ਨਾ ਆਪਾਂ ਨਿਰਾ ਹਰਾ ਹੀ ਪਾ ਦਿੰਦੇ ਹੁੰਦੇ ਆ, ਕਿਉਂਕਿ ਨਾ ਪੱਠੇ ਖਰਾਬ ਹੋਈ ਜਾਂਦੇ ਆ, ਪੱਠੇ ਉਦੋਂ ਵੱਧ ਬੀਜੇ ਗਏ ਤੇ ਪਹਿਲਾਂ ਪਾਣੀ ਪੂਣੀ ਦੇ ਨਾਲ ਤੋਂ ਬਿਨਾਂ ਹੋਏ ਨਹੀਂ ਹੈਗੇ, ਤੇ ਹੁਣ ਇਕੱਠੇ ਹੋ ਗਏ। ਤੇ ਹੁਣ ਆ ਜਿਹੜੇ ਪੱਠੇ ਆਪਣੇ ਹਨਾ ਰਾਜੂ ਵੱਢਣ ਗਿਆ ਦੁਬਾਰਾ, ਇੱਕ ਗੱਡੀ ਹੁਣ ਹੋਰ ਭਰ ਕੇ ਲਿਆਊ। ਗੱਡੀ ਪਹਿਲਾਂ ਭਰ ਕੇ ਲਿਆਇਆ ਸੀ ਤੇ ਗੱਡੀ ਦੁਬਾਰਾ ਹੁਣ ਫੇਰ ਲੈ ਕੇ ਆਊਗਾ, ਫਿਰ ਕੁਤਰ ਕੇ ਫਿਰ ਸਿੱਟੂਗਾ। ਹਾਂ ਆ ਗਈ, ਆ ਗਈ। ਲਓ ਜੀ, ਸਮੀਤ ਦਾ ਡੈਡੀ ਗਿਆ ਦੁੱਧ ਪਾਉਣ। ਢੋਲ ਕਹਿੰਦੇ ਚ ਟੰਗਾ ਦਿਓ। ਪਹਿਲਾਂ ਇੱਥੋਂ ਬਾਹਰੋਂ ਗਈਆਂ ਉੱਤੋਂ ਬੋਲੇ ਨਹੀਂ, ਤੇ ਹੁਣ ਕਹਿੰਦੇ ਵੀ ਢੋਲ ਟੰਗਾ ਦਿਓ ਹਨਾ ਸਾਈਕਲ ਤੇ। ਹੁਣ ਤਾਂ ਜੀ ਪਸ਼ੂ ਹਨਾ ਬਹੁਤ ਹੋਏ ਪਏ ਆ, ਦੁੱਧ ਬਹੁਤ ਘੱਟ ਗਏ, ਗਰਮੀ ਬਹੁਤ ਜ਼ਿਆਦਾ ਤੇ ਕੁਛ ਨਾ ਤੋਕੜ ਹੋਏ ਪਏ ਹੈਗੇ ਪਸ਼ੂ ਆਪਣੇ। ਤੇ ਦੋ ਗਾਵਾਂ ਜੀ ਆਪਾਂ ਛੱਡ ਦਿੱਤੀਆਂ, ਤੇ ਕਿਉਂਕਿ ਉਹਨਾਂ ਨੂੰ ਸੱਤਵਾਂ ਸੱਤਵਾਂ ਮਹੀਨਾ ਲੱਗ ਗਿਆ ਸੀਗਾ, ਤੇ ਬਸ ਢਾਈ ਢਾਈ ਕੁ ਮਹੀਨੇ ਰਹਿ ਗਏ ਜੀ, ਸਾਢੇ ਛੇ ਛੇ ਮਹੀਨੇ ਹੋ ਗਏ ਉਹਨਾਂ ਨੂੰ, ਤੇ ਢਾਈ ਢਾਈ ਕੁ ਮਹੀਨੇ ਰਹਿ ਗਏ ਹਨਾ। ਫਿਰ ਇਹ ਹੁਣ ਇੰਨਾ ਕੁ ਤਾਂ ਪਹਿਲਾਂ ਛੱਡਣ ਦਾ ਵੀ ਹੱਕ ਬਣਦਾ ਪਸ਼ੂ ਨੂੰ, ਤੇ ਫਿਰ ਬਾਅਦ 'ਚ ਨਹੀਂ ਦੁੱਧ ਦਿੰਦੇ ਹੈਗੇ। ਤੇ ਚਲੋ ਜੀ ਹੁਣ ਆਪਾਂ ਦੇਖਦੇ ਹਾਂ ਦਾਲ ਧਰੀ ਧਰਦੇ ਹਾਂ ਤੇ ਨਾਲੇ ਬਣਾਉਣੇ ਕਸਟਰਡ। ਬੱਚੇ ਕਹਿੰਦੇ ਕਸਟਰਡ ਖਾਣਾ।
ਤੇ ਬਸ ਇੰਨਾ ਹੀ ਹੈ ਜੀ, ਕੰਮ ਹੀ ਨਹੀਂ ਲੋਟ ਆਉਂਦੇ ਸਾਰਾ ਦਿਨ। ਤੇ ਪਸ਼ੂ ਆ ਜਿਹੜੇ ਹਨਾ ਕਰਨ ਨੇ ਨਵਾ ਦਿੱਤੇ ਅੱਜ ਆਪਣੇ ਸਾਰੇ। ਲਓ ਜੀ, ਪਸ਼ੂ ਜਿਹੜੇ ਹਨਾ ਸਾਰੇ ਨਵਾਤੇ ਸੀਗੇ। ਇੱਧਰ ਪਹਿਲਾਂ ਮੱਝਾਂ ਚੋਲੀਆਂ ਸੀ ਨਾ ਅੱਜ ਆਪਾਂ, ਤੇ ਕਰਨ ਨੇ ਓਨਾ ਚਿਰ ਕੱਢ ਕੇ ਨਵਾਤੇ, ਤੇ ਫਿਰ ਆਪਾਂ ਉੱਧਰ ਚੋਈਆਂ ਗਾਈਆਂ। ਤੇ ਕੱਪੜੇ ਜੀ ਹਜੇ ਅੱਜ ਆਪਣੇ ਜਿਹੜੇ ਲਾਹੁਣ ਵਾਲੇ ਪਏ, ਜਿਹੜੇ ਸ਼ਾਮ ਨੂੰ ਧੋ ਧੋਣੇ ਹੁੰਦੇ ਆਪਾਂ। ਤੇ ਹੁਣ ਆਪਾਂ ਹਨਾ ਦਾਲ ਬਣਾ ਲਗੇ ਤੇ ਨਾਲੇ ਬਣਾਉਣੇ ਕਸਟਰਡ ਜੀ। ਚਲੋ ਜੀ, ਲਓ ਜੀ, ਆਪਾਂ ਹੁਣ ਲਾਇਆ ਮੂੰਗੀ ਦੀ, ਮੂੰਗੀ ਤੇ ਧੋ ਮੂੰਗੀ ਹੈ ਨਾ। ਆਪਾਂ ਬਣਾ ਰਹੇ ਹਾਂ ਜੀ ਧੋਵੀਂ ਮੂੰਗੀ ਤੇ ਮਸਰੀ। ਤੇ ਆਪਾਂ ਨਾ ਅੱਜ ਲੇਟ ਹੋ ਗਏ ਧਾਰਾਂ ਚੋਂਦੇ, ਕਿਉਂਕਿ ਜਿਹੜੀ ਆਪਣੀ ਮਸ਼ੀਨ ਸੀ, ਤੁਹਾਨੂੰ ਦੱਸਿਆ ਸੀ ਨਾ ਵੀ ਉਹ ਖੜ੍ਹ ਗਈ ਸੀਗੀ, ਤੇ ਬਹੁਤ ਹੀ ਜੱਦੋ ਜਹਿਦ ਦੇ ਨਾਲ ਹਨਾ ਚੱਲ ਪਈ, ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਤੇ ਉਹ ਮਿਸਤਰੀਆਂ ਨੂੰ ਵੀ ਨਹੀਂ ਫੋਨ ਕਰਨਾ ਪਿਆ। ਤੇ ਚਲੋ ਜੀ, ਹੁਣ ਆਪਾਂ ਹਨਾ ਇੱਕ ਬੱਚਿਆਂ ਲਈ ਇੱਕ ਜੀ ਬਣਾਇਆ ਬੱਚਿਆਂ ਦੀ ਫਰਮਾਇਸ਼ ਤੇ ਆਪਾਂ ਕਸਟਰਡ, ਜਿਹੜਾ ਆਪਣੇ ਬੱਚੇ ਹੁਣ ਹਜੇ ਜੀ ਠੰਡਾ ਨਹੀਂ ਹੋਇਆ ਹੈ, ਠੰਡਾ ਹੋ। ਚਲੋ ਜੀ, ਆਪਾਂ ਦਾਲ ਪਾ ਤੀ ਤੇ ਜਿਹੜਾ ਕਸਟਰਡ ਆਪਣਾ ਫਰਿੱਜ ਚ ਲਾ ਦਿੱਤਾ। ਤੇ ਬੱਚੇ ਜੀ ਆਪਣੇ ਥੋੜ੍ਹਾ ਜਿਹਾ ਨਾ ਸਾਦਾ ਹੀ ਖਾਂਦੇ ਆ, ਤੇ ਵਿੱਚ ਨਾ ਆਪਾਂ ਦਾਖਾਂ ਹੀ ਪਾ ਦੀਆਂ ਹਨਾ ਡਰਾਈ ਫਰੂਟ ਦੇ ਵਿੱਚ ਤਾਂ। ਤੇ ਬਸ ਇੱਕ ਪਾਈਆਂ ਸੀ ਜੀ ਆਪਾਂ ਇਲਾਇਚੀਆਂ, ਬਸ ਦੁੱਧ ਵਿੱਚ ਉਬਾਲੀਆਂ ਸੀ, ਉਹ ਪੁਣ ਕੇ ਹਨਾ ਤੇ ਉਹਦੇ ਵਿੱਚ ਕਸਟਰਡ ਪਾ ਦਿੱਤਾ ਸੀਗਾ। ਤੇ ਜੀ ਜ਼ਿਆਦਾ ਹਨਾ ਕੇਲੇ ਵਗੈਰਾ ਜਾਂ ਕੁਛ ਹੋਰ ਹਨਾ ਨਹੀਂ ਜ਼ਿਆਦਾ ਪਾਉਂਦੇ ਹੈਗੇ, ਸਿੰਪਲੀ ਖਾਣਾ ਵਧੀਆ ਪਸੰਦ ਕਰਦੇ ਹੈਗੇ। ਤੇ ਚਲੋ ਜਿਵੇਂ ਹਨਾ ਬੱਚੇ ਖਾਂਦੇ ਆ, ਆਪਾਂ ਉਵੇਂ ਬਣਾ ਕੇ ਦਿੱਤਾ ਉਹਨਾਂ ਨੂੰ। ਤੇ ਹੁਣ ਜੀ ਆਪਣੇ ਹਨਾ ਰਾਜੂ ਤੇ ਕਰਨ ਪੱਠੇ ਕੁਤਰੀ ਜਾਂਦੇ ਹੈਗੇ। ਹਾਂਜੀ, ਹੁਣ ਆਪਾਂ ਕਰਾਉਣੇ ਪੱਠੇ ਦੱਸਿਆ ਨਾਲ, ਕਿਉਂਕਿ ਰਾਜੂ ਪੱਠੇ ਪਾ ਦੂਗਾ, ਸਿੱਟ ਦੂਗਾ ਨਾਲ ਦੀ ਨਾਲ ਹਰਾ ਸੁੱਟਣਾ ਜੀ, ਤੂੜੀ ਵਗੈਰਾ ਨਹੀਂ ਪਾਉਣੀ ਵਿੱਚ। ਤੇ ਕਰਨ ਆਪਣਾ ਪੱਠੇ ਪਾ ਰਿਹਾ ਤੇ ਆਪਾਂ ਹਨਾ ਦਾਣਾ ਜਿਹੜਾ ਵਗੈਰਾ ਉਹ ਆਪਾਂ ਉੱਪਰ ਹੀ ਪੱਠਿਆਂ ਦੇ ਪਾ ਦਿਆਂਗੇ। ਇਸ ਵੇਲੇ ਪਾ ਨਹੀਂ ਹੁੰਦਾ ਜੀ, ਸੁਬਾਹ ਪਾ, ਕਿਉਂਕਿ ਸੁਬਾਹ ਨਾ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ, ਕਿਉਂਕਿ ਹੁਣ ਗਰਮੀ ਦਾ ਟਾਈਮ ਹੈਗਾ ਤੇ ਕੰਮ ਹੋਰ ਹੀ ਨਹੀਂ ਠੀਕ ਆਉਂਦੇ ਹਨਾ। ਤੇ ਹੁਣ ਆਪਾਂ ਬਸ ਦਾਣਾ ਫੀਡ ਪਾਉਂਦੇ ਤੇ ਆਪਣੀ ਦਾਲ ਆ ਜੀ ਬਣ ਰਹੀ ਆ। ਤੇ ਚਲੋ ਜੀ, ਆਪਾਂ ਹਨਾ ਇੱਥੇ ਹੀ ਕਰਦੇ ਹਾਂ ਆਪਣੀ ਵੀਡੀਓ the and. ਤੇ ਆਪਣੇ ਜਿਹੜੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ ਜੀ।